ਆਪਾਂ ਬੈਕ ਸਾਈਡ ਤੇ ਰੇਵ ਲੀਰ ਆ ਜਿਹੜੀ ਉਹ ਲਾਉਣੀ ਆ, ਤੇ ਆਪਾਂ ਨੇ ਰੇਵ ਲੀਰ ਆ ਜਿਹੜੀ ਉਹ ਕੱਟ ਲਈ ਆ, ਤੇ ਹੁਣ ਆਪਾਂ ਇੱਥੇ ਜਿਹੜੀ ਸਿਲਾਈ ਉਹ ਲਾਵਾਂਗੇ ਇਸ ਤਰ੍ਹਾਂ। ਸਿਲਾਈ ਆਪਾਂ ਨੇ ਲਾ ਲਈ ਹੈ ਜਿਹੜੀ। ਹੁਣ ਇਹ ਲੀਰ ਆ ਉਹ ਪੂਰੀ ਰੇਵ ਆ ਜਿਹੜੀ ਬਣ ਗਈ ਆ, ਲੰਬੀ ਹੋ ਗਈ ਆ ਜੋੜ ਲਾਉਣ ਨਾਲ। ਤੇ ਹੁਣ ਆਪਾਂ ਜਿਹੜੀ ਇਹ ਲੀਰ ਆ ਉਹਨੂੰ ਅਟੈਚ ਕਰਾਂਗੇ ਕਮੀਜ਼ ਨਾਲ। ਜਿੱਥੇ ਆਪਾਂ ਗਲਾ ਕੱਟਿਆ ਹੋਇਆ ਉਧਰਲੀ ਸਾਈਡ ਆਪਾਂ ਰੇਵ ਲੀਰ ਆ ਜਿਹੜੀ ਲਾਉਣੀ ਸ਼ੁਰੂ ਕਰਾਂਗੇ। ਜਿਹੜੀ ਇਹ ਰੇਵ ਲੀਰ ਲਾਉਣੀ ਆ ਤਾਂ ਆਪਾਂ ਨੇ ਸਿੱਧੀ ਸਾਈਡ ਤੋਂ ਆ ਜਿਹੜੀ ਲਾਉਣੀ ਸ਼ੁਰੂ ਕਰਨੀ ਆ ਇਸ ਤਰ੍ਹਾਂ, ਐਦਾਂ ਸਿੱਧਾ ਪਾਸਾ ਰੱਖਣਾ, ਅੰਦਰਲੀ ਸਾਈਡ ਦੋਨੋਂ ਸਿੱਧੇ ਪਾਸੇ ਨੇ ਜਿਹੜੇ ਉਹ ਰੱਖਣੇ ਨੇ ਆਪਾਂ ਨੇ। ਹੁਣ ਆਪਾਂ ਇੱਥੇ ਜਿਹੜੀ ਲੀਰ ਆ ਲਾਉਣੀ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਰੱਖ ਲੈਣੀ ਆ। ਅੰਦਰਲੀ ਸਾਈਡ ਨੇ ਜਿਹੜੀਆਂ ਉਹ ਦੋਨੇ ਹੀ ਸਿੱਧੇ ਹੋਣੇ ਚਾਹੀਦੇ ਨੇ, ਤੇ ਜਦੋਂ ਆਪਾਂ ਵੀ ਲੀਰ ਪਲਟੀਏ ਤਾਂ ਉਧਰਲੀ ਸਾਈਡ ਸਹੀ ਆਵੇ ਆਪਣੀ ਲੀਰ, ਜਿਹੜੀ ਆਪਾਂ ਨੇ ਰੇਵ ਲੀਰ ਲਾਉਣੀ ਆ। ਲੀਰ ਨੂੰ ਆਪਾਂ ਨੇ ਬਿਲਕੁਲ ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ, ਕਿਉਂਕਿ ਫਿਰ ਜੇ ਖਿੱਚ ਲਾਂਗੇ ਤਾਂ ਕਮੀਜ਼ ਆ ਜਦੋਂ ਆਪਾਂ ਤਰਪਾਈ ਕਰਾਂਗੇ ਤਾਂ ਉਹਦੇ ਵਿੱਚ ਵਲ ਨੇ ਜਿਹੜੇ ਉਹ ਪੈਣਗੇ, ਤੇ ਇਸ ਤਰ੍ਹਾਂ ਆਪਾਂ ਨੇ ਨਹੀਂ ਖਿੱਚਣਾ ਇਹਨੂੰ, ਨਾ ਹੀ ਕਮੀਜ਼ ਨੂੰ ਖਿੱਚਣਾ ਇਸ ਤਰ੍ਹਾਂ। ਤੇ ਆਪਾਂ ਨੇ ਜਿਹੜੀ ਹਲਕੇ ਹਲਕੇ ਹੱਥ ਨਾਲ ਸਿਲਾਈ ਲਾਉਣੀ ਆ ਲੀਰ ਨੂੰ ਢਿੱਲਾ ਰੱਖਦੇ ਹੋਏ। ਲੀਰ ਆ ਜਿਹੜੀ ਉਹ ਆਪਣੇ ਆਪ ਮੁੜਨੀ ਚਾਹੀਦੀ ਹੈ, ਵੀ ਜਿਹੜੀ ਤਰਪਾਈ ਆ ਉਹ ਵੀ ਬਹੁਤ ਸਫਾਈ ਦੇ ਨਾਲ ਹੋਵੇ, ਕੋਈ ਵੀ ਵਲ ਨਾ ਪਵੇ ਲੀਰ ਦੇ ਵਿੱਚ ਜਦੋਂ ਆਪਾਂ ਇਹਨੂੰ ਮੋੜਾਂਗੇ ਇਸ ਤਰ੍ਹਾਂ। ਹੁਣ ਆਪਾਂ ਛੋਟੇ ਛੋਟੇ ਇੱਥੇ ਟਾਕਾ ਜਿਹੜੇ ਉਹ ਲਾ ਲਾਂਗੇ ਇਸ ਤਰ੍ਹਾਂ। ਲੀਰ ਦੇ ਉੱਤੇ ਹੀ ਆਪਾਂ ਨੇ ਲਾਉਣੇ ਆ, ਕਮੀਜ਼ ਦੀ ਤੇ ਕੱਪੜੇ ਤੇ, ਤੇ ਜਿਹੜੀ ਆਪਾਂ ਰੇਵ ਲੀਰ ਲਾਈ ਆ ਉਹਦੇ ਤੇ। ਜਿਹੜੀ ਆਪਾਂ ਨੇ ਸਿਲਾਈ ਲਾਈ ਹੈਗੀ ਇਹਦੇ ਉੱਪਰ ਆਪਾਂ ਨੇ ਟਾਕਾ ਜਿਹੜਾ ਨਹੀਂ ਲਾਉਣਾ, ਤੇ ਜਿਹੜੀ ਫਿਰ ਸਿਲਾਈ ਆ ਉਹ ਟੁੱਟ ਜੂਗੀ ਨਹੀਂ ਤਾਂ। ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ। ਆਪਾਂ ਨੇ ਇੱਧਰਲੀ ਸਾਈਡ ਨੂੰ ਆ ਜਿਹੜਾ ਇਹਨੂੰ ਕੱਪੜੇ ਨੂੰ ਕਰ ਲੈਣਾ, ਤੇ ਜਿਹੜੀ ਆ ਅੰਦਰ ਲੀਰ ਆ ਗਈ, ਕੱਪੜਾ ਬਚਿਆ ਹੋਇਆ, ਇਹਨੂੰ ਵੀ ਆਪਾਂ ਨੇ ਇੱਧਰਲੀ ਸਾਈਡ ਨੂੰ ਹੀ ਕਰ ਲੈਣਾ। ਫਿਰ ਆਪਾਂ ਜਿਹੜੀ ਇੱਥੇ ਸਿਲਾਈ ਲਾਉਣੀ ਸ਼ੁਰੂ ਕਰਾਂਗੇ ਇਸ ਤਰ੍ਹਾਂ। ਕੱਪੜੇ ਨੂੰ ਆਪਾਂ ਨੇ ਨਾਲ ਹੁੰਦੇ ਸੈੱਟ ਕਰਦੇ ਰਹਿਣਾ। ਜਿਹੜੀ ਇਹ ਲੀਰ ਆ ਬਹੁਤ ਹੀ ਸਫਾਈ ਦੇ ਨਾਲ ਲਾਉਣੀ ਆ ਆਪਾਂ। ਫਿਰ ਆਪਾਂ ਇਹਨੂੰ ਇੱਕ ਵਾਰ ਇਦਾਂ ਫੋਲਡ ਕਰ ਦਾਂਗੇ ਇਸ ਤਰ੍ਹਾਂ। ਜਿੰਨੀ ਆਪਾਂ ਬਾਹਰੇ ਰੱਖਣਾ ਚਾਹੁੰਦੇ ਆ ਤਰਪਾਈ ਕਰਨ ਦੇ ਲਈ, ਵੱਧ ਘੱਟ ਜਿੰਨੀ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਇਹਨੂੰ ਬਾਹਰ ਕੱਢ ਸਕਦੇ ਹੋ। ਬਰੀਕ ਤੋਂ ਬਰੀਕ ਵੀ ਆਪਾਂ ਇਹਨੂੰ ਰੱਖ ਸਕਦੇ ਹਾਂ, ਜਿੰਨੀ ਤੁਸੀਂ ਚਾਹੋ ਉਨੀ ਇਹਨੂੰ ਰੱਖ ਸਕਦੇ ਹੋ। ਕੋਈ ਵੀ ਇਹਦੇ ਵਿੱਚ ਵਲ ਆ ਜਿਹੜਾ ਨਹੀਂ ਪਊਗਾ ਜਦੋਂ ਆਪਾਂ ਤਰਪਾਈ ਕਰਾਂਗੇ।
ਇਸ ਤਰ੍ਹਾਂ ਆਪਾਂ ਨੇ ਤੇ ਇੱਕ ਸਿਲਾਈ ਜਿਹੜੀ ਲਾ ਦੇਣੀ ਆ ਇਸ ਤਰ੍ਹਾਂ। ਇਹਨੇ ਆਪਣੇ ਆਪ ਹੀ ਇਦਾਂ ਮੁੜ ਜਾਣਾ ਕੱਪੜੇ ਨੇ, ਕੋਈ ਇਹ 'ਚ ਬਲ ਨਹੀਂ ਪਊਗਾ। ਦੇਖ ਸਕਦੇ ਹੋ ਤੁਸੀਂ, ਹੁਣ ਹੀ ਨਹੀਂ ਪੈ ਰਿਹਾ ਹੈਗਾ ਬਲ ਤਾਂ ਕੋਈ ਵੀ। ਆਪਣੇ ਆਪ ਹੀ ਦੇਖੋ ਇਹ ਸਫਾਈ ਦੇ ਨਾਲ ਆ ਜਿਹੜੀ ਲੀਰ ਬਾਹਰ ਨੂੰ ਨਿਕਲੂਗੀ, ਦੇਖ ਸਕਦੇ ਹੋ। ਇੱਕ ਸਾਰ ਆ ਜਿਹੜੀ ਲੀਰ ਆਪਾਂ ਨੇ ਬਾਹਰ ਕੱਢਣੀ ਆ, ਇਹ ਜਿਹੜੀ ਲਾਈ ਆ। ਜਦੋਂ ਇਹਦੇ ਉੱਪਰ ਤਰਪਾਈ ਹੋ ਜੂਗੀ ਨਾ, ਤਾਂ ਇਹ ਬਹੁਤ ਹੀ ਸਫਾਈ ਦੇ ਨਾਲ ਆ ਜਿਹੜਾ ਗਲਾ ਬਣੂਗਾ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਫਾਲਤੂ ਕੱਪੜਾ ਵਿੱਚ ਇਹਦੇ ਆਪਾਂ ਨੇ ਉਹ ਕੱਟ ਕਰ ਦੇਣਾਗਾ, ਫਿਰ ਆਪਾਂ ਨੇ ਤਰਪਾਈ ਜਿਹੜੀ ਉਹ ਕਰਨੀ ਆ। ਜਦੋਂ ਇਹ ਆਪਾਂ ਨੇ ਕੱਪੜਾ ਕੱਟਣਾ ਇਹਦੇ ਲਵੋ ਲਵੋ, ਤਾਂ ਆਪਾਂ ਬਹੁਤ ਹੀ ਸਾਵਧਾਨੀ ਦੇ ਨਾਲ ਇਹ ਜਿਹੜਾ ਕੱਪੜਾ ਕੱਟਣਾ, ਬਹੁਤ ਹੀ ਧਿਆਨ ਦੇ ਨਾਲ ਕਿ ਜਿਹੜਾ ਕਮੀਜ਼ ਆ ਉਹ ਨਾ ਕੱਟਿਆ ਜਾਵੇ। ਇਸ ਤਰ੍ਹਾਂ ਆਹ ਕੱਪੜਾ ਆਪਾਂ ਨੇ ਦੂਜਾ ਨੀਚੇ ਵਾਲਾ ਜਿਹੜਾ ਉਹ ਸਾਈਡ ਤੇ ਕਰਦੇ ਹੋਏ ਆਪਾਂ ਨੇ ਕੱਟਣਾ ਇਸ ਤਰ੍ਹਾਂ, ਵੀ ਕਮੀਜ਼ ਦੇ ਉੱਪਰ ਆ ਜਿਹੜਾ ਉਹ ਟੱਕ ਨਾ ਲੱਗੇ। ਦੇਖ ਸਕਦੇ ਹੋ ਤੁਸੀਂ ਕਿੰਨੀ ਸਫਾਈ ਦੇ ਨਾਲ ਜਿਹੜੀ ਇਹ ਲੀਰ ਲੱਗ ਕੇ ਤਿਆਰ ਹੋਈ ਆ, ਇੱਕ ਸਾਰ ਜਿਹੜੀ ਇਹ ਬਾਹਰ ਨਿਕਲੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਹੈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.